ਬਹੁਤ ਧੰਨਵਾਦ ਕਰਦਾ ਭਾਈਚਾਰਾ ਕਲੱਬ ਦੇ ਪ੍ਰਧਾਨ ਸ਼੍ਰੀ ਰਮੇਸ਼ਜੈਨ ਬਿੱਟਾ ਜੀ ਦਾ, ਰਮੇਸ਼ ਗਾਬਾ ਜੀ ਦਾ ਔਰ ਇਹਨਾਂ ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਅੱਜ ਇੱਥੇ ਬੁਲਾ ਕੇ ਛੋਟੇ ਭਰਾ ਨੂੰ ਮਾਣ ਬਖਸ਼ਿਆ ਪੰਜਾਬ ਸਰਕਾਰ ਵੱਲੋਂ ਮਾਈਨੋਰਟੀ ਕਮਿਸ਼ਨ ਦੇ ਮੈਂਬਰ ਬਣਨ ਤੇ। ਮੈਂ ਧੰਨਵਾਦ ਕਰਦਾ ਭਾਈਚਾਰਾ ਕਲੱਬ ਦਾ, ਕਿਉਂਕਿ ਇਹਨਾਂ ਨੇ ਕਦੀ ਵੀ ਸਾਨੂੰ ਖਾਲੀ ਨਹੀਂ ਮੋੜਿਆ। ਜਦ ਦੇ ਅਸੀਂ ਬਲੱਡ ਕੈਂਪ ਲਾ ਰਹੇ ਹਾਂ, ਪਹਿਲੀ ਲਿਸਟ ਹੀ ਸਾਡੀ ਭਾਈਚਾਰਾ ਕਲੱਬ ਦੀ ਬਣਦੀ ਹੈ। 30 ਯੂਨਿਟ, 40 ਯੂਨਿਟ ਇੱਥੋਂ ਹੀ ਮਿਲਦੇ ਆ। ਰਮੇਸ਼ ਬਿੱਟਾ ਜੀ ਦੇ ਘਰੋਂ 6-6 ਯੂਨਿਟ ਹੋ ਜਾਂਦੇ ਆ, ਦੋਨੋਂ ਬੇਟੇ, ਦੋਨੋਂ ਬਹੂਆਂ, ਮਤਲਬ 6 ਯੂਨਿਟ ਇਹ ਘਰੋਂ ਦਿੰਦੇ ਆ। ਇਹੋ ਜਿਹੇ ਉੱਘੇ ਸਮਾਜ ਸੇਵੀ ਸਾਡੇ ਵੱਡੇ ਭਰਾ ਨੇ ਗਾਬਾ ਜੀ, ਘਰੋਂ ਲਿਸਟ ਬਣ ਕੇ ਆਉਂਦੀ ਹੈ ਜੀ, ਆਹ ਸਾਡੇ ਮੈਂਬਰ ਬਲੱਡ ਡੋਨੇਟ ਕਰਨਗੇ। ਭਗਵਾਨ ਮਹਾਂਵੀਰ ਜਯੰਤੀ ਵਾਲੇ ਦਿਨ ਬਹੁਤ ਵੱਡਾ ਕੁੰਭ ਅਸੀਂ ਸੁੰਦਰ ਨਗਰ 'ਚ ਹੀ ਲਗਾਉਂਦੇ ਹਾਂ ਇਹਨਾਂ ਦੀ ਰਹਿਨੁਮਾਈ ਹੇਠ। ਤਾਂ ਇਸ ਕਰਕੇ ਮੈਂ ਇਹਨਾਂ ਦਾ ਉਸ ਵਾਸਤੇ ਵੀ ਧੰਨਵਾਦ ਕਰਦਾ ਔਰ ਅੱਜ ਜਿਹੜਾ ਮਾਨ ਸਨਮਾਨ ਇਹਨਾਂ ਨੇ ਕੀਤਾ, ਉਹਦੇ ਲਈ ਵੀ ਧੰਨਵਾਦ ਕਰਦਾ ਔਰ ਇਹਨਾਂ ਨੂੰ ਇਹ ਵਿਸ਼ਵਾਸ ਵੀ ਦਿਵਾਉਂਦਾ ਕਿ ਜਦੋਂ ਜਿੱਥੇ ਵੀ ਜਿਹੜੀ ਮੇਰੀ ਡਿਊਟੀ ਲਾਣਗੇ, ਮੈਂ ਆਪਣੀ ਪੂਰੀ ਤਨਦੇਹੀ ਨਾਲ ਨਿਭਾਵਾਂਗਾ ਔਰ ਜੋ ਵੀ ਸਰਕਾਰ ਦੀਆਂ ਪਾਲਿਸੀਆਂ ਆਉਣਗੀਆਂ, ਉਹਨਾਂ ਨੂੰ ਇਹਨਾਂ ਨਾਲ ਜਾਣੂ ਕਰਾ ਕੇ ਇਹਨਾਂ ਨੂੰ ਸਰਕਾਰ ਨਾਲ ਜੋੜਾਂਗਾ। ਜੈ ਜਿਨੇਂਦਰ, ਜੈ ਮਹਾਵੀਰ, ਜੈ ਮਾਤਾ।
ਹਾਂਜੀ, ਮੈਂ ਅੱਜ ਆਪਣੇ ਆਪ ਨੂੰ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਕਿ ਮੇਰਾ ਛੋਟਾ ਭਰਾ ਰਜੇਸ਼ ਜੈਨ ਬੋਬੀ, ਜਿਹੜਾ ਕਿ ਪਿਛਲੇ 40 ਸਾਲਾਂ ਤੋਂ ਜਨ ਸੇਵਾ ਦਾ ਕੰਮ ਕਰਦਾ ਹੋਇਆ, ਪੰਜਾਬ ਸਰਕਾਰ ਨੇ ਅੱਜ ਉਹਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਮਿਨੋਰਟੀ ਬੋਰਡ, ਜਿਹਦੇ ਵਿੱਚ ਕਿ ਸਾਡਾ ਜੈਨ ਸਮਾਜ ਵੀ ਆਉਂਦਾ ਵਾ, ਹੋਰ ਵੀ ਬਹੁਤ ਬਹੁਤ ਧਰਮ ਆਉਂਦੇ ਨੇ ਮਿਨੋਰਟੀ ਬੋਰਡ ਦੇ ਵਿੱਚ, ਉਹਦਾ ਮੈਂਬਰ ਬਣਾਇਆ, ਜਿਹਦੇ ਨਾਲ ਸਾਡੇ ਭਾਈਚਾਰਾ ਕਲੱਬ ਦਾ ਸਾਰਿਆਂ ਦਾ ਹੀ ਸੀਨਾ ਗਰਵ ਨਾਲ ਚੌੜਾ ਹੋ ਗਿਆ ਹੈ। ਔਰ ਮੈਂ ਭਗਵਾਨ ਮਹਾਵੀਰ ਤੋਂ ਉਮੀਦ ਰੱਖਦਾ ਹਾਂ ਕਿ ਇਹਨਾਂ ਨੂੰ ਇੰਨੀ ਕੁ ਸ਼ਕਤੀ ਦੇਣ।
ਅੱਜ ਸਾਡੇ ਵਿੱਚ ਸਾਡੇ ਛੋਟੇ ਭਰਾ ਸ਼੍ਰੀ ਰਜੇਸ਼ ਜੈਨ ਬੋਬੀ ਜੀ, ਜਿਹੜੇ ਨਿਊ ਯੰਗ ਫਾਈਵ ਸਟਾਰ ਕਲੱਬ ਦੇ ਪ੍ਰਧਾਨ ਹੈ, ਪਿਛਲੇ 40 ਸਾਲ ਤੋਂ ਸੇਵਾ ਕਰ ਰਹੇ ਹੈ। ਮੈਂ ਰਜੇਸ਼ ਗਾਬਾ, ਜਨਰਲ ਸੈਕਟਰੀ, ਸੁੰਦਰ ਨਗਰ ਭਾਈਚਾਰਾ ਕਲੱਬ ਵੱਲੋਂ ਸਭ ਤੋਂ ਪਹਿਲਾਂ ਉਹਨਾਂ ਨੂੰ ਜੀ ਆਇਆਂ ਕਹਿਣਾ। ਤੇ ਉਸ ਤੋਂ ਬਾਅਦ ਹੁਣ ਜਿਹੜਾ ਪੰਜਾਬ ਸਰਕਾਰ ਨੇ ਇਨੀਸ਼ੀਏਟਿਵ ਲਿਆ, ਇਹਨਾਂ ਦੀ ਸੇਵਾਵਾਂ ਨੂੰ ਦੇਖਦੇ ਹੋਏ ਇਹਨਾਂ ਨੂੰ ਮਿਨੋਰਟੀ ਕਮਿਸ਼ਨ ਪੰਜਾਬ ਦੇ ਮੈਂਬਰ ਬਣਾ ਕੇ ਬਹੁਤ ਹੀ ਭਾਈਚਾਰਾ ਕਲੱਬ ਨੂੰ ਗੌਰਵ ਕੀਤਾ। ਇਹਨਾਂ ਨੇ ਇੰਨੀ ਸੇਵਾ ਕੀਤੀ ਹੈ ਕਿ ਸਰਕਾਰ ਨੂੰ ਵੀ ਇਹਨਾਂ ਨੂੰ ਲੈਣਾ ਪਿਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਸਾਰਿਆਂ ਦੀ ਉਮੀਦ ਤੇ ਖਰਾ ਉਤਰਨਗੇ ਤੇ ਲੋਕ ਸੇਵਾ ਕਰਨਗੇ। ਜੈ ਹਿੰਦ।